ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਸ਼ੂ ਮੰਡੀ ਜਗਰਾਉਂ, ਜ਼ਿਲ੍ਹਾ ਦੋਸਤੋ ਲੁਧਿਆਣਾ ਪੈ ਜਾਂਦਾ। ਦੋਸਤੋ ਕਾਫੀ ਮੰਡੀ ਭਰੀ ਹੋਈ ਹੈ, ਪਸ਼ੂ ਵੀ ਦੋਸਤੋ ਚੰਗੇ ਪਹੁੰਚੇ ਹੋਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ jersey ਦਿਖਾਊਂਗਾ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਪਿੰਡ ਗੰਡੂਆ ਕਲਾਂ ਜੀ, ਫਤਿਹਗੜ੍ਹ ਸਾਹਿਬ।
ਜ਼ਿਲ੍ਹਾ? ਤੇ ਮੰਡੀ 'ਚ ਕਿੰਨੇ ਨਗ ਲੈ ਕੇ ਆਏ ਆਪਾਂ ਅੱਜ?
ਵੀਰੇ ਚਾਰ ਨਗ ਆ।
ਚਾਰ ਨਗ, ਚਾਰੇ ਜਰਸੀਆਂ ਹੀ?
ਨਾ, ਤਿੰਨ ਜਰਸੀਆਂ, ਇੱਕ ਐਚ ਐਫ ਕ੍ਰਾਸ।
ਜਿਹੜੀ ਇੱਕ ਨੰਬਰ ਤੇ ਆਪਣੇ ਕੋਲ jersey ਖੜੀ ਆ, ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਸੂਈ ਆ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਵੀਰੇ ਤੀਆ ਦਿਨ ਆ ਜੀ ਅੱਜ।
ਕਿੰਨਾ ਬੋਲਾ ਹੋਊਗਾ?
ਹੈਗਾ 15-16 ਲੀਟਰ ਬੋਲਾ।
ਬੱਚਾ ਕੀ ਦੇਗੀ?
ਬੱਚਾ ਜੀ।
ਕਿੰਨੇ ਕੁ ਦੀ ਛੱਡ ਦਿਆਂਗੇ ਆਪਾਂ?
ਵੀਰੇ 95,000 ਦੀ ਦਊਂਗੇ।
ਮਾਨਤਾਨ ਹੋਊਗਾ?
ਮੌਕੇ ਤੇ ਹੋਊਗਾ।
ਕੱਢ ਲਓ ਮਾੜੀ ਬਾਹਰ ਨੂੰ। ਇੱਕ ਨੰਬਰ ਸੋਹਣੀ jersey ਆ ਵੀਰ ਦੀ, ਦੂਜਾ ਸੂਆ ਸੂਈ ਆ, ਤੀਜਾ ਦਿਨ ਬਾਈ ਕਹਿੰਦਾ ਸੂਈ ਨੂੰ ਹੋਇਆ। 15-16 ਕਿਲੋ ਬੌਲੀ ਇਸ ਟਾਈਮ ਤਿਆਰ ਆ, ਬੱਚਾ ਮਗਰ ਵੱਛੀ ਆ। ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ, ਕੱਦ ਕਾਠ ਚੰਗਾ ਦੋਸਤੋ। ਬਾਕੀ weight wise ਵੀ ਦੋਸਤੋ ਚੰਗੀ ਬੋਡੀ weight ਵਾਲੀ ਆ। ਬੂਥੀ ਬਾਥੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਕੰਨ ਆ, ਬੋਦੀ ਵਾਲੀ jersey ਆ, ਪੈਟ ਪੋਟਾ ਸੋਹਣਾ ਚੌੜਾ, ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ। ਬੈਕ ਤੋਂ ਵੇਖ ਸਕਦੇ ਆ, ਥਣਾਂ ਸਾਈਜ਼ ਸੋਹਣੇ, ਵਿੱਥੀ ਥਣ ਲੱਗੇ ਹੋਏ ਚਾਰੇ, ਹੱਥੀ ਚੁਵਾਈ ਵਾਲੇ ਦੋਸਤੋ ਵੇਖ ਸਕਦੇ, ਸੋਹਣੇ ਥਣ ਆ ਚਾਰੇ। ਦੋ ਨੰਬਰ ਤੇ jersey ਆਪਣੀ ਕਿੰਨਵਾਂ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਸੂਈ ਹੈ ਵੀ?
ਸੂਈ ਆ ਜੀ।
ਕਿੰਨੇ ਕੁ ਸਮੇਂ ਸੂਈ ਹੈ ਜੀ?
ਇਹਨੂੰ ਚੌਥਾ ਦਿਨ ਆ ਜੀ ਅੱਜ।
4 ਦਿਨ ਹੋ ਗਏ।
ਹਾਂਜੀ।
ਕਿੰਨਾ ਬੋਲਾ ਹੋਊਗਾ ਜੀ?
ਬੋਲਾ 14 ਕਿਲੋ ਥੱਲੇ।
ਬੱਚਾ ਕੀ ਦੇਗੀ?
ਵੱਛੀ ਹੈ ਜੀ।
ਇਹ ਕਿੰਨੇ ਛੱਡ ਦਿਆਂਗੇ ਆਪਾਂ?
ਇਹ ਦਊਂਗੇ ਵੀਰੇ 72,000।
ਕੱਢ ਲਓ ਮਾੜੀ ਬਾਹਰ ਨੂੰ। ਦੋ ਨੰਬਰ ਦੋਸਤੋ ਸੋਹਣੀ jersey ਆ, ਕਰਮਾਂ ਵਾਲੀ ਦੂਜਾ ਸੂਆ ਸੂਈ ਆ, ਚੌਥਾ ਦਿਨ ਬਾਈ ਕਹਿੰਦਾ ਅੱਜ ਸੂਈ ਨੂੰ ਸਮਾਂ ਹੋ ਗਿਆ। 4 ਦਿਨਾਂ ਦੀ ਸੂਈ ਥੱਲੇ 14 ਕਿਲੋ ਬੋਲਾ ਤਿਆਰ ਆ, ਬੱਚਾ ਮਗਰ ਵੱਛੀ ਆ। ਹਾਈਟ ਵਾਈਜ਼ ਦੋਸਤੋ ਇਹ ਵੀ ਚੰਗੇ ਕੱਦ ਕਾਠ ਵਾਲੀ ਆ, ਬੋਡੀ weight ਵਾਲੀ ਆ, ਬੂਥੀ ਬਾਥੀ ਸੋਹਣੀ ਆ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਥਣ ਸੋਹਣੇ ਦੋਸਤੋ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬੱਚਾ ਮਗਰ ਵੱਛੀ, ਚਾਰਾਂ ਦਿਨਾਂ ਦੀ ਸੂਈ ਥੱਲੇ 14 ਕਿਲੋ ਬੋਲਾ ਤਿਆਰ ਆ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ। ਜਿਹੜੀ 3 ਨੰਬਰ ਤੇ jersey ਗੱਭਣ, ਕਿੰਨੇ ਕੁ ਸਮੇਂ ਦੀ ਕੱਚੀ ਹੈ ਜੀ?
ਇਹ ਗੱਭਣ ਆ ਜੀ। 10 ਦਿਨ ਦੀ ਜੀ।
10 ਦਿਨ ਦੀ। ਦੁੱਧ ਕਿੰਨਾ ਕੁ ਚਵਾਇਆ ਪਹਿਲਾਂ ਜੀ ਇਹਨੇ?
ਪਹਿਲਾਂ ਚਵਾਇਆ ਵੀਰੇ ਇਹਨੇ 16-17 ਕਿਲੋ ਜੀ।
ਐਤਕੀ ਕਿੰਨੇ ਕੁ ਚਵਾਜੂ?
ਐਤਕੀ ਵੀਰੇ 20 ਦੀ ਉਮੀਦ ਤਾਂ ਹੀ ਕਰਾਂਗੇ।
ਕੀ ਮੁੱਲ ਰੱਖਿਆ ਜੀ ਆਪਾਂ?
ਮੁੱਲ ਰੱਖਿਆ 62,000 ਰੁਪਏ।
ਮਾਨਤਾਨ ਹੋਊ ਮੌਕੇ ਤੇ?
55 ਦੀ ਦਊਂਗੇ ਵੀਰੇ।
ਕੱਢਿਓ ਬਾਹਰ ਨੂੰ ਇਹਨੂੰ ਵੀ।
3 ਨੰਬਰ ਸੋਹਣੀ jersey ਆ ਦੋਸਤੋ, ਫਿੱਕਾ ਕਲਰ ਆ, ਬਾਕੀ ਬੂਥੀ ਬਾਥੀ ਚੰਗੀ ਆ, ਫੁੱਲ ਬਰੀਡ ਚ ਆ ਵੱਛੀ। ਦੂਜਾ ਸੂਆ ਸੂੰਦੀ ਆ, ਡੇਟ ਮੁਤਾਬਕ ਬਾਈ ਜੀ ਹੁਣ ਦੱਸਦੇ ਆ 10 ਦਿਨ ਦੀ ਵੱਛੀ ਕੱਚੀ ਆ। ਦੁੱਧ ਪਹਿਲੇ ਸੂਏ 16-17 ਕਿਲੋ ਚੋਂ ਐਤਕੀ 20 ਦੀ ਆਸ ਆ ਬਾਈ ਕਹਿੰਦਾ। ਬਾਕੀ ਵਲ ਢਿੱਲ ਹਜੇ ਕਾਫੀ ਪਈ ਆ, ਥਣ ਸੋਹਣੇ ਦੋਸਤੋ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹਵਾਨਾ ਬਹੁਤ ਸੋਹਣਾ ਦੋਸਤੋ। ਆ ਵਲ ਢਿੱਲ ਵੱਛੀ ਨੇ 10 ਦਿਨਾਂ 'ਚ ਕੱਢ ਕੇ ਫਿਰ ਸੂਣੀ ਆ, ਬੂਥੀ ਬਾਥੀ ਸੋਹਣੀ ਆ, ਛੋਟਾ ਕੰਨ, ਬੁੱਧੀ ਵਾਲੀ jersey. ਫੋਨ ਨੰਬਰ ਮੈਂ ਤੁਹਾਨੂੰ ਬਾਈ ਤੋਂ ਲੈ ਦਿੰਦਾ। ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ 98724 ਜੀ।
ਹਾਂਜੀ।
35619।
ਦੁਬਾਰਾ ਫਿਰ ਜੀ।
98724 35619।
ਠੀਕ ਹੈ, ਧੰਨਵਾਦ ਜੀ।